ਹਾਂਜੀ, ਹੁਣ ਜੋ ਗੌਰਵ ਯਾਦਵ ਡੀਜੀਪੀ ਦੇ ਇੱਕ ਬਿਆਨ ਆ ਗਿਆ ਸਾਹਮਣੇ, ਜੋ ਕਿ ਅਮਨਦੀਪ ਕੌਰ ਲੈ ਕੇ ਜੋ ਪੁਲਿਸ ਵਾਲੀ ਆ ਇਹਨੂੰ, ਤੇ ਜੋ ਇੱਕ Punjab Police ਵਾਲੇ ਤੋਂ 1 ਕਿਲੋ ਚਿੱਟਾ ਬਰਾਮਦ ਹੋਇਆ ਸੀ ਉਹ। ਪਹਿਲਾਂ ਵੀਡੀਓ ਸੁਣਾ ਦਈਏ ਵੀ ਅਮਨਦੀਪ ਬਾਰੇ ਕੀ ਕਹਿਣਾ ਗੌਰਵ ਯਾਦਵ ਡੀਜੀਪੀ ਦਾ ਤੇ ਉਸ ਪੁਲਿਸ ਬਾਰੇ ਕੀ ਕਹਿਣਾ। ਸੁਣੋ ਪਹਿਲਾਂ ਵੀਡੀਓ।
ਅਮਨਦੀਪ ਕੌਰ ਨੂੰ ਲੈ ਕੇ ਬਣਿਆ ਕਿ ਜਿਸ ਤਰ੍ਹਾਂ ਦੀ ਡਰਾਈਵ ਤੁਸੀਂ ਛੇੜੀ ਹੋਈ ਹੈ, ਉਹ ਜ਼ਰੂਰ ਕਿ Punjab Police ਦੇ ਜੇ ਕੋਈ ਬਲੈਕ ਸ਼ੀਪ ਸੀਗੇ, ਉਹਨਾਂ ਤੱਕ ਵੀ ਤੁਹਾਡੇ ਹੱਥ ਪਹੁੰਚੇ, ਉਹਨੂੰ ਲੈ ਕੇ ਵੀ ਇੱਕ ਇਸ਼ੂ ਬਣਿਆ ਹੋਇਆ ਹੈ। ਉਸ ਕੇਸ ਸੰਬੰਧੀ ਹੁਣ ਇਨਵੈਸਟੀਗੇਸ਼ਨ ਹੋ ਰਹੀ ਹੈ ਔਰ ਅੱਗੇ ਇਨਵੈਸਟੀਗੇਸ਼ਨ ਕਿੱਥੇ ਤੱਕ ਜਾ ਸਕਦੀ ਹੈ?
ਦੇਖੋ ਜੀ, ਉਸ ਅਗੇਨ ਜਿਵੇਂ ਮੈਂ ਕਿਹਾ, ਜਿਹੜਾ investigation is the purview of the local police, so but otherwise ਸਾਡੇ ਇਨਸਟਰਕਸ਼ਨਸ ਬਹੁਤ ਕਲੀਅਰ ਹੈ ਕਿ ਕੋਈ ਵੀ Punjab Police ਦਾ ਆਫੀਸਰ ਜੇ ਡਰੱਗਸ ਦੇ ਵਿੱਚ ਇਨਵੋਲਵ ਹੈ, ਕਿਸੇ ਹੋਰ ਜੇ ਇਲੀਗਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੈ, ਤੇ ਜੋ ਟ੍ਰੀਟਮੈਂਟ ਕ੍ਰਿਮੀਨਲਸ ਨਾਲ ਹੋਊਗਾ, ਉਹੀ ਟ੍ਰੀਟਮੈਂਟ ਕੰਸਰਨਡ ਆਫੀਸਰ ਨਾਲ ਹੋਊਗਾ। ਲਾਅ ਨੂੰ ਅਸੀਂ
ਬੁਲਡੋਜ਼ਰ ਨੂੰ ਲੈ ਕੇ ਕੁਝ ਲੀਡਰਸ ਜਿਹੜੇ ਨੇ, ਉਹ ਕਹਿ ਰਹੇ ਨੇ ਕਿ ਅਮਨਦੀਪ ਕੌਰ ਦੇ ਘਰ ਤੇ ਵੀ ਬੁਲਡੋਜ਼ਰ ਚੱਲਣਾ ਚਾਹੀਦਾ ਹੈ, ਪੀਲਾ ਪੰਜਾ ਉੱਥੇ ਵੀ ਚੱਲਣਾ ਚਾਹੀਦਾ ਹੈ। ਤਾਂ ਜਿਸ ਤਰ੍ਹਾਂ ਦਾ ਐਕਸ਼ਨ ਕ੍ਰਿਮੀਨਲਸ ਤੇ ਬਾਕੀ ਕ੍ਰਿਮੀਨਲਸ ਤੇ ਹੋ ਰਿਹਾ ਹੈ, ਕੋਈ ਵੀ ਬਲੈਕ ਸ਼ੀਪ ਜੇ Punjab Police ਦੇ ਵਿੱਚ ਵੀ ਮਿਲਦੀ ਆ, ਸੇਮ ਟ੍ਰੀਟ ਕੀਤਾ ਜਾਏਗਾ ਉਹਨਾਂ ਨੂੰ?
ਦੇਖੋ ਜੀ, ਜਿੱਥੋਂ ਤੱਕ ਇਹ ਜਿਹੜਾ frankly law is very clear, ਜਿਹੜਾ ਐਨਡੀਪੀਐਸ ਐਕਟ ਦੇ ਵਿੱਚ ਪੁਲਿਸ ਦੇ ਕੋਲ ਕੋਈ ਪਾਵਰਸ ਨਹੀਂ ਹੈ ਡਿਮੋਲੀਸ਼ਨ ਦੇ। ਸੋ ਇਸ ਦੇ ਵਿੱਚ ਪੁਲਿਸ ਦਾ ਜਿਹੜੇ ਡਿਮੋਲੀਸ਼ਨਸ ਹੋ ਰਹੇ ਹੈ, ਜਿਹੜੀ ਕੰਸਰਨਡ ਏਜੰਸੀ ਹੈ, ਮੰਨ ਲਓ ਕਿਤੇ ਗਵਰਨਮੈਂਟ ਲੈਂਡ ਤੇ ਕੋਈ ਐਨਕਰੋਚਮੈਂਟ ਹੈ ਕਿਤੇ ਕੋਈ, ਉਸ ਨੂੰ due process of law follow ਕਰਕੇ ਜਿਹੜੇ ਕੰਸਰਨਡ ਡਿਪਟੀ ਕਮਿਸ਼ਨਰਸ ਹੈਗੇ ਜਾਂ ਬੀਡੀਪੀਓਜ਼ ਹੈਗੇ, ਉਹ ਜਦੋਂ ਪੁਲਿਸ ਅਸਿਸਟੈਂਸ ਮੰਗਦੇ ਹੈ, ਸੋ ਮਾਨਯੋਗ ਸੁਪਰੀਮ ਕੋਰਟ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਕਿ ਜਿਹੜੇ ਕੰਸਰਨਡ ਪਾਰਟੀ ਨੂੰ ਨੋਟਿਸ ਦੇਣ ਤੋਂ ਬਾਅਦ, ਸੋ ਡਿਊ ਪ੍ਰੋਸੀਜਰ ਦੇ ਮੁਤਾਬਿਕ ਜਦੋਂ ਪੁਲਿਸ ਦੀ ਹੈਲਪ ਮੰਗੀ ਜਾਂਦੀ ਹੈ, ਉਹ ਦਿੱਤੀ ਜਾਂਦੀ ਹੈ ਐਸ ਪਰ ਲਾਅ।
ਸਰ, ਇੱਕ ਮਨਜੀਤ ਸਿੰਘ ਕਰਕੇ ਇੰਟੈਲੀਜੈਂਸ ਆਫੀਸਰ ਸੀਗਾ, ਉਹਦੇ ਕੋਲੇ 1 ਕਿਲੋ ਚਿੱਟਾ ਹੈਰੋਇਨ ਨਿਕਲੀ ਆ। ਮਤਲਬ ਇੰਨੀ ਵੱਡੀ ਮਾਤਰਾ ਦੇ ਵਿੱਚ ਤੁਹਾਡੇ ਆਫੀਸਰ ਦੇ ਕੋਲ, ਇਹ ਕਿਵੇਂ ਕੜੀ ਟੁੱਟੂਗੀ ਜਿਵੇਂ ਬਲੈਕ
ਨਹੀਂ, ਨਹੀਂ, ਉਹ ਸਾਡਾ ਆਫੀਸਰ ਨਹੀਂ ਸੀਗਾ, but otherwise, as I said ਕਿ law is the same for everyone. So whether it is an officer, whether it is somebody in the police, somebody in any other organization, law is the same. ਤੇ ਜਿਸ ਦੇ ਜੋ ਕੋਈ ਵੀ ਡਰੱਗ ਟ੍ਰੇਡ ਕਰੂਗਾ ਜਾਂ ਕੋਈ ਵੀ ਇਲੀਗਲ ਕੰਮ ਕਰੂਗਾ, ਤੇ ਉਸ ਦੇ ਖਿਲਾਫ ਐਸ ਪਰ ਲਾਅ ਜਿਹੜਾ ਐਕਸ਼ਨ ਬਣਦਾ ਹੈ, ਉਹ ਲਿੱਤਾ ਜਾਊਗਾ।
ਹਾਂਜੀ, ਇਹ ਸੀ ਗੌਰਵ ਯਾਦਵ ਡੀਜੀਪੀ, ਕਿਉਂਕਿ ਆਪਣੇ ਪੰਜਾਬ ਦੇ ਆ ਜੋ ਕਿ। ਤੇ ਹੁਣ ਇਹਨਾਂ ਦਾ ਕਹਿਣਾ ਇਹ ਆ, ਜੋ ਇਹ Punjab Police ਵਾਲੀ ਸੀ, ਜੋ ਅਮਨਦੀਪ ਕੌਰ ਹੈੱਡ ਕਾਂਸਟੇਬਲ, ਤਾਂ ਜੋ ਇਹਨਾਂ ਦਾ ਕਹਿਣਾ ਇਹ ਆ ਵੀ ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ ਬੰਦਾ, ਤੇ ਵੀ ਇਹ ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਤੇ ਜਿਹੜਾ ਪੱਤਰਕਾਰ ਨੇ ਇਹਨੂੰ ਇੱਕ ਸਵਾਲ ਪੁੱਛਿਆ ਗਿਆ ਵੀ ਜਿਹੜਾ 1 ਕਿਲੋ ਚਿੱਟਾ ਬਰਾਮਦ ਹੋਇਆ ਸੀ ਇੱਕ ਪੁਲਿਸ ਵਾਲੇ ਤੋਂ, ਤੇ ਵੀ ਉਹਦੇ ਬਾਰੇ ਕੀ ਕਹਿਣਾ। ਇਹ ਜੋ ਗੌਰਵ ਯਾਦਵ ਡੀਜੀਪੀ ਦਾ ਕਹਿਣਾ ਇਹੀ ਆ, ਵਾਰ-ਵਾਰ ਉਹਨਾਂ ਨੇ ਇਹ ਕਿਹਾ ਗਿਆ ਵੀ ਜੋ ਕਾਨੂੰਨ ਸਾਰਿਆਂ ਵਾਸਤੇ ਇੱਕ ਆ। ਪਰ ਜੋ ਇੱਕ ਬਹੁਤ ਵੱਡੀ ਗੱਲ ਆ, ਜੋ ਸੀਐਮ ਭਗਵੰਤ ਮਾਨ ਨੂੰ ਕਈ ਪੱਤਰਕਾਰਾਂ ਵੱਲੋਂ ਸਵਾਲ ਕਹੇ ਗਏ, ਤਾਂ ਜੋ ਇਹਨਾਂ ਤੋਂ ਪੁੱਛਿਆ ਗਿਆ ਵੀ ਜੋ ਤੁਸੀਂ ਇੱਕ ਨਸ਼ਾ ਤਸਕਰਾਂ ਦਾ ਆ ਪਿਛਲੇ ਦਿਨ 'ਚ ਇੱਕ ਬਿਆਨ ਆਉਂਦਾ ਸਾਹਮਣੇ ਵੀ ਚਾਹੇ ਕੋਈ ਪੁਲਿਸ ਵਾਲਾ ਚਾਹੇ ਕੋਈ ਆਮ ਵਿਅਕਤੀ ਹੈ, ਕੋਈ ਵੀ, ਜੇ ਅਗਰ ਕਿਸੇ ਤੋਂ ਚਿੱਟਾ ਜਾਂ ਨਸ਼ਾ ਬਰਾਮਦ ਹੁੰਦਾ ਤਾਂ ਉਹਦੇ ਘਰ ਤੇ ਬੁਲਡੋਜ਼ਰ ਚੱਲਣਾ ਹੀ ਚੱਲਣਾ ਤੇ ਉਹਨੂੰ ਵੀ ਉਨੀ ਸਜ਼ਾ ਮਿਲਣੀ ਹੈ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ ਬੰਦਾ। ਪਰ ਹੁਣ ਜੋ ਸੀਐਮ ਭਗਵੰਤ ਮਾਨ ਤੇ ਸਵਾਲ ਇਹ ਉੱਠੇ ਆ ਵੀ ਜੋ ਅਮਨਦੀਪ ਕੌਰ ਪੁਲਿਸ ਵਾਲੀ, ਜੋ ਹੈੱਡ ਕਾਂਸਟੇਬਲ ਸੀ, ਜੋ ਬਠਿੰਡਾ ਦੇ ਵਿੱਚ ਡਿਊਟੀ ਕਰਦੀ ਸੀ, ਤਾਂ ਹੁਣ ਕਹਿਣਾ ਇਹ ਆ ਲੋਕਾਂ ਦਾ ਵੀ ਹੁਣ ਜੋ ਅਮਨਦੀਪ ਪੁਲਿਸ ਵਾਲੀ ਆ, ਇਹਦੇ ਘਰ ਤੇ ਬੁਲਡੋਜ਼ਰ ਵੀ ਫੇਰਿਆ ਜਾ ਸਕਦਾ, ਕਿਉਂਕਿ ਇਹਨਾਂ ਦਾ ਕਹਿਣਾ ਇਹ ਆ ਵੀ ਇਹਦੇ ਘਰ ਤੇ ਕਿਉਂ ਨਹੀਂ ਚੱਲ ਰਿਹਾ ਬੁਲਡੋਜ਼ਰ, ਦੱਸੋ। ਕਿਉਂਕਿ ਕਈ ਆਮ ਜਿਹੜੇ ਕੋਈ ਛੋਟੇ ਨਸ਼ਾ ਤਸਕਰ ਸੀ, ਜੋ ਛੋਟੇ ਨਸ਼ੇ ਤਸਕਰਾਂ ਦੇ ਸਾਰਿਆਂ ਦੇ ਘਰ ਢਾਏ ਗਏ, ਕਿ ਘੱਟੋ ਘੱਟ ਇਹਨਾਂ ਨੇ 50-60 ਦੀ ਗਿਣਤੀ 'ਚ ਪੰਜਾਬ ਦੇ ਵਿੱਚ ਘਰ ਢਾਏ ਗਏ ਹੋਣਗੇ। ਪਰ ਜੋ ਹੁਣ ਗੱਲ ਕਰੀਏ ਇਹ ਪੁਲਿਸ ਵਾਲਿਆਂ ਦੀ, ਵੀ ਇਹਨਾਂ ਤੇ ਵੀ ਉਹੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਜਿਹੜਾ ਸਾਰਿਆਂ ਨਾਲ ਹੋਇਆ, ਜਿਵੇਂ ਨਸ਼ਾ ਤਸਕਰ ਇਹ ਚਿੱਟਾ ਲਾਉਂਦੀ ਵੀ ਫੜੀ ਗਈ ਆ, ਬਾਕੀ ਨਜਾਇਜ਼ ਸੰਬੰਧ ਵੀ ਦੱਸੇ ਗਏ ਆ ਜੋ ਪੁਲਿਸ ਵਾਲਿਆਂ ਨਾਲ। ਬਾਕੀ ਜੇ ਕਰੀਏ ਜਿਸਮ ਫਰੋਸ਼ੀ ਦਾ ਧੰਦਾ ਉਹ ਵੀ ਕਰਦੀ ਸੀ, ਕਿਉਂਕਿ ਇੱਕ ਪੁਲਿਸ ਵਾਲੇ ਨਾਲ ਇਹਦੀ ਆਡੀਓ ਵੀਡੀਓ, ਜੋ ਇਹ ਆਡੀਓ ਇੱਕ ਵਾਇਰਲ ਹੋਈ ਹੈ ਤੇ ਉਹ ਮੇਰੇ ਚੈਨਲ ਤੇ ਆਪਾਂ ਵੀ ਪਾਈ ਹੈ ਤੇ ਹੋਰ ਕਈ ਚੈਨਲਾਂ ਤੇ ਵੀ ਪਈ ਹੈ। ਤਾਂ ਇਸ ਗੱਲ ਦੇ ਵੱਡੇ ਵੱਡੇ ਖੁਲਾਸੇ ਹੋ ਗਏ ਆ, ਪਰ ਦੇਖਣਾ ਹੁਣ ਇਹ ਬਣਦਾ ਵੀ ਇਹ ਪੁਲਿਸ ਵਾਲਿਆਂ ਤੇ ਹੁਣ ਇਹ ਆਪਣੇ ਵੱਲੋਂ ਕਾਰਵਾਈ ਕਰਨਗੇ ਜਾਂ ਨਹੀਂ ਕਰਨਗੇ, ਕਿਉਂਕਿ ਡੀਜੀਪੀ ਗੌਰਵ ਯਾਦਵ ਦਾ ਇਹ ਕਹਿਣਾ ਵੀ ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ ਬੰਦਾ। ਪਰ ਇਹ ਸਰਕਾਰਾਂ, ਜਿਵੇਂ ਸੀਐਮ ਭਗਵੰਤ ਮਾਨ ਦੇ ਇਹਦੇ ਵਿੱਚ ਇਹ ਦੱਸਿਆ ਗਿਆ ਵੀ ਉਹਦੇ ਤੇ ਕਾਰਵਾਈ ਹਾਲੇ ਤੱਕ ਨਹੀਂ ਹੋਈ, ਤੇ ਜੇ ਗੱਲ ਕਰੀਏ ਉਹ ਹਿਰਾਸਤ ਦੇ ਵਿੱਚ ਹੈਗੀ ਹੈ, ਪੁਲਿਸ ਦੇ ਵਿੱਚ, ਆਪਣੇ ਬੰਨੀਓਂ ਉਹਨੇ ਹਾਲੇ ਤੱਕ ਕੋਈ ਗਲਤੀ ਨਹੀਂ ਮੰਨੀ ਵੀ ਮੈਂ ਗੁਨਾਹਗਾਰ ਆ, ਮੇਰੇ ਤੋਂ ਫੜਿਆ ਗਿਆ ਚਿੱਟਾ ਬਰਾਮਦ, ਕਿਉਂਕਿ ਰੰਗੇ ਹੱਥੀਂ ਫੜਿਆ ਗਿਆ। ਫਿਰ ਵੀ ਆਪਣੇ ਮੂੰਹ ਚੋਂ ਉਹਨੇ ਇੱਕ ਜ਼ਬਾਨ ਦੇ ਵਿੱਚੋਂ ਇਹ ਨਹੀਂ ਕਿਹਾ ਵੀ ਮੈਂ ਗੁਨਾਹਗਾਰ ਆ। ਕਿਉਂਕਿ ਕਿਉਂ ਨਹੀਂ ਕਿਹਾ? ਉਹਨੂੰ ਪਤਾ ਸੀ ਵੀ ਮੇਰੀ ਪਾਵਰ ਹੈ ਇੱਕ। ਜਦੋਂ ਵੀ ਕਿਤੋਂ ਇਹ ਲੰਘਣਾ ਹੁੰਦਾ ਸੀ ਕਿਸੇ ਨਾਕੇ ਰਾਹੀਂ, ਤਾਂ ਇਹ ਕਹਿੰਦੀ ਕੀ ਸੀ ਵੀ ਵੱਡੇ ਵੱਡੇ ਅਫਸਰਾਂ ਨਾਲ ਚੈਟ ਹੁੰਦੀ ਸੀ ਜਾਂ ਕੋਈ WhatsApp ਤੇ ਆਪਣੀ ਜਾਂ ਚੈਟ ਦਿਖਾ ਦਿੰਦੀ ਜਾਂ ਕੋਈ ਉਹਨਾਂ ਨਾਲ ਫੋਟੋਆਂ ਦਿਖਾ ਦਿੰਦੀ, ਧਮਕੀ ਦੇ ਕੇ ਕਿਵੇਂ ਨਾ ਕਿਵੇਂ ਲੰਘ ਜਾਂਦੀ ਸੀ। ਫਿਰ ਇਹਨੇ ਟਾਰਗੇਟ ਕਰਿਆ ਇੱਕ ਐਂਬੂਲੈਂਸ ਵਾਲੇ ਨੂੰ। ਐਂਬੂਲੈਂਸ ਵਾਲੇ ਨਾਲ ਜਿਵੇਂ ਆਪਾਂ ਕਹਿ ਦਈਏ ਵੀ ਲਿਹਾਜ਼ ਪਾ ਕੇ ਇੱਕ ਉਹਨੂੰ ਟਾਰਗੇਟ ਕੀਤਾ ਐਂਬੂਲੈਂਸ ਵਾਲੇ ਨੂੰ, ਕਿਉਂਕਿ ਕੋਈ ਨਹੀਂ ਰੋਕਦਾ, ਕਿਉਂਕਿ ਉਹਦੇ ਵਿੱਚ ਮਰੀਜ਼ ਹੁੰਦਾ, ਹਰ ਸਰਕਾਰ ਵੀ ਨਹੀਂ ਰੋਕਦੀ, ਉਹਨੂੰ ਪਤਾ ਹੁੰਦਾ ਵੀ ਐਮਰਜੈਂਸੀ ਵਾਲੀ ਹੈ ਇਹ ਐਂਬੂਲੈਂਸ, ਹਰ ਕੋਈ ਬੰਦਾ ਨਹੀਂ ਰੋਕਦਾ। ਪਰ ਇਹਨੇ ਉਹਦੇ ਵਿੱਚ ਲੋਕਾਂ ਨੂੰ ਨਸ਼ਾ ਵੰਡਿਆ ਤੇ ਮੌਤ ਵੰਡੀ। ਤੇ ਜੇ ਗੱਲ ਕਰੀਏ ਆਪਾਂ ਚਿੱਟਾ ਲੋਕਾਂ ਤੱਕ ਪਹੁੰਚਾਇਆ, ਤਾਂ ਇਹ ਇੱਕ ਜਿਹੜਾ ਚਿੱਟਾ ਪਹੁੰਚਾਉਣਾ, ਇਹ ਵੀ ਮੌਤ ਹੀ ਇੱਕ ਤਰ੍ਹਾਂ ਦੀ। ਤੇ ਲੋਕਾਂ ਦੇ ਵਿੱਚ ਕਈ ਸਾਡੇ ਨੌਜਵਾਨ ਮਾਵਾਂ ਦੇ ਪੁੱਤ ਉੱਜੜ ਗਏ, ਕਈ ਘਰ ਉੱਜੜ ਗਏ। ਕਿਉਂਕਿ ਜੇ ਗੱਲ ਕਰੀਏ ਆਪਾਂ ਹੁਣ ਇਹ ਸੀਐਮ ਭਗਵੰਤ ਮਾਨ ਦੀ, ਇਹਦੇ ਤੇ ਸਵਾਲ ਹੁਣ ਇਹ ਉੱਠਦੇ ਆ ਵੀ ਆਮ ਲੋਕਾਂ ਤੇ ਤੁਸੀਂ ਛੋਟੇ ਨਸ਼ੇ ਤਸਕਰਾਂ ਦੇ ਘਰ ਜ਼ਰੂਰ ਢਾਹ ਤੇ, ਪਰ ਹੁਣ ਜਿਹੜੇ ਵੱਡੇ ਮਗਰਮੱਛ ਆ, ਇਹਨਾਂ ਤੇ ਦੇਖਣਾ ਬਣਦਾ ਇਹ ਆ ਵੀ ਜਿਹੜਾ ਇੱਕ ਪੁਲਿਸ ਵਾਲੇ ਤੋਂ 1 ਕਿਲੋ ਚਿੱਟਾ ਬਰਾਮਦ ਹੋਇਆ, 7 ਕਰੋੜ ਦਾ ਦੱਸਿਆ ਗਿਆ, ਤਾਂ ਜਿਹੜੀ ਇਹ ਪੁਲਿਸ ਵਾਲੀ ਆ ਹੈੱਡ ਕਾਂਸਟੇਬਲ ਜੋ ਅਮਨਦੀਪ ਕੌਰ Punjab Police ਵਾਲੀ, ਇਹਦਾ ਦੇਖਣਾ ਹੁਣ ਇਹ ਬਣਦਾ ਵੀ ਜਿਵੇਂ ਚਿੱਟੇ ਨਾਲ ਇਹਨੇ ਆਪਣੇ ਮਹਿਲ ਖੜ੍ਹੇ ਕੀਤੇ ਆ, 3 ਕਰੋੜ ਦੀ ਤੇ ਇਹਦੀ ਕੋਠੀ ਦੱਸੀ ਗਈ ਆ, 80 ਲੱਖ ਦੀਆਂ ਇਹਦੀਆਂ ਐਨਕਾਂ ਤੇ 2 ਲੱਖ ਦੀ ਘੜੀ, ਤੇ ਬਾਕੀ ਜਿਹੜੀਆਂ ਗੱਡੀਆਂ ਤਾਂ ਆਮ ਹੀ ਦੱਸੀਆਂ ਗਈਆਂ। ਇੱਕ ਥਾਰ ਜਿਹੜੀ ਇਹਨੇ ਨਗਦ ਕੈਸ਼ ਕਢਾਈ ਸੀ, 17 ਲੱਖ ਤੋਂ ਸਟਾਰਟ ਆ ਥਾਰ ਗੱਡੀ। ਤਾਂ ਗੱਡੀਆਂ ਇਹ ਥਾਰ ਨਾਂ ਦੀਆਂ ਹੋਰ ਪਤਾ ਨਹੀਂ ਥਾਰ ਕਿੰਨੀਆਂ ਕੁ ਹੋਣਗੀਆਂ, ਕਿਉਂਕਿ ਥਾਰ ਤਾਂ ਦੋ ਦੱਸੀਆਂ ਗਈਆਂ, ਬਾਕੀ ਵੱਡੀਆਂ ਵੱਡੀਆਂ ਮਹਿੰਗੀਆਂ ਗੱਡੀਆਂ ਤੇ 2 ਲੱਖ 3 ਲੱਖ ਦੀ ਘੜੀ ਤੇ 80,000 ਦੀਆਂ ਐਨਕਾਂ ਕੋਈ ਮਾਮੂਲੀ ਬੰਦਾ ਨਹੀਂ ਲਾ ਸਕਦਾ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ, ਤਾਂ ਦੇਖਣਾ ਹੁਣ ਇਹ ਬਣਦਾ ਜਿਹੜੇ ਬੜੇ ਵੱਡੇ ਮਗਰਮੱਛ ਆ, ਇਹਨਾਂ ਤੇ ਹੁਣ ਕਾਰਵਾਈ ਹੋਊ ਜਾਂ ਨਹੀਂ ਹੋਊ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਆ, ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।